ਪਹਿਲਾਂ ਲਿਆਂਦੀ ਨੂੰਹ ਬਣਾ ਕੇ, ਫਿਰ ਚਾਰ ਸਾਲ ਰੱਖੀ ਧੀ ਬਣਾ ਕੇ, ਫਿਰ ਕਰ ਦਿੱਤਾ ਅੱਗੇ ਕਿਸੇ ਹੋਰ ਨਾਲ ਵਿਆਹ। ਜਦੋਂ ਵੀ ਕਿਸੇ ਦਾ ਵਿਆਹ ਹੁੰਦਾ ਏ ਤਾਂ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਹੁੰਦੀ ਏ, ਪਰ ਕਈ ਵਾਰ ਜ਼ਿੰਦਗੀ ਇੱਕ ਮੋੜ ਤੇ ਆ ਕੇ ਅਜਿਹੀ ਖੜਦੀ ਹੈ ਕਿ ਅੱਗੇ ਤੋਰਨੀ ਬਹੁਤ ਔਖੀ ਹੋ ਜਾਂਦੀ ਏ। ਜਿਸ ਕੁੜੀ ਦਾ ਵਿਆਹ ਹੋ ਰਿਹਾ ਹੈ, ਦਰਅਸਲ ਇਹ ਵਿਆਹ ਇਸ ਦੇ ਸੱਸ ਸਹੁਰੇ ਨੇ ਕੀਤਾ, ਕਿਉਂਕਿ ਇਸ ਕੁੜੀ ਦੇ sas sahura ਬੜੇ ਹੀ ਚਾਅ ਨਾਲ ਇਸ ਕੁੜੀ ਨੂੰ ਆਪਣੇ ਮੁੰਡੇ ਨਾਲ ਵਿਆਹ ਕੇ ਨੂੰਹ ਬਣਾ ਕੇ ਲਿਆਏ ਸੀ। ਪਰ ਅਚਾਨਕ ਹੀ ਕੁਝ ਟਾਈਮ ਬਾਅਦ ਇਹਨਾਂ ਦੇ ਮੁੰਡੇ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਕੁੜੀ ਦੇ sas sahura ਇਸ ਨੂੰ ਆਪਣੀ ਨੂੰਹ ਦੀ ਥਾਂ ਤੇ ਧੀ ਬਣਾ ਕੇ ਰੱਖਦੇ ਨੇ। ਪਰ ਅੱਗੇ ਪਹਾੜ ਜਿੱਡੀ ਜ਼ਿੰਦਗੀ ਪਈ ਹੋਣ ਕਾਰਨ ਚਾਰ ਸਾਲ ਬਾਅਦ ਆਪਣੀ ਨੂੰਹ ਨੂੰ ਧੀ ਬਣਾ ਕੇ ਆਪਣੇ ਘਰ ਵਿੱਚੋਂ ਉਸ ਦੀ ਡੋਲੀ ਵਿਦਾ ਕਰਦੇ ਨੇ, ਉਸ ਦਾ ਵਿਆਹ ਇੱਕ ਵਧੀਆ ਮੁੰਡੇ ਨਾਲ ਕਰਵਾ ਦਿੰਦੇ ਨੇ। ਸੋ ਅਕਸਰ ਹੀ ਬਹੁਤ ਸਾਰੇ ਘਰਾਂ ਵਿੱਚ ਸੱਸ ਸਹੁਰੇ ਐਦਾਂ ਦੇ ਹੁੰਦੇ ਨੇ ਜੋ ਆਪਣੇ ਮੁੰਡੇ ਦੀ ਮੌਤ ਤੋਂ ਬਾਅਦ ਨੂੰਹ ਨੂੰ ਪੁੱਠੇ ਪੈਰਾਂ ਵਾਲੀ ਡੈਣ, ਇੱਥੋਂ ਤੱਕ ਕਿ ਇਹ ਵੀ ਕਹਿ ਦਿੰਦੇ ਨੇ ਕਿ ਸਾਡੇ ਮੁੰਡੇ ਨੂੰ ਖਾ ਗਈ। ਪਰ ਇਸ ਸੱਸ ਸਹੁਰੇ ਨੇ ਮੁੰਡੇ ਦੀ ਮੌਤ ਤੋਂ ਬਾਅਦ ਨੂੰਹ ਨੂੰ ਹੀ ਆਪਣੀ ਧੀ ਬਣਾ ਲਿਆ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ।